ਆਦਮੀ ਪਾਰਟੀ ਦੇ ਸਰਪੰਚ ਦੇ ਕ/ਤ/ਲ ਮਗਰੋਂ ਪੰਜਾਬ ਪੁਲਿਸ ਦੇ ਵੱਲੋਂ ਹੁਣੇ-ਹੁਣੇ ਵੱਡਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਜਿੱਥੇ ਦੱਸਿਆ ਜਾ ਰਿਹਾ ਹੈ ਕਿ tarantaran ਪੁਲਿਸ ਤੇ ਬਦਮਾਸ਼ ਜਿਨ੍ਹਾਂ ਵਿਚਾਲੇ ਮੁੱਠਭੇੜ ਹੋਈ ਹੈ, ਤਾਂ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਦੋ ਮੁਲਜ਼ਮ ਜ਼ਖਮੀ ਕੀਤੇ।
ਅੱਜ tarantaran ਪੁਲਿਸ ਦੀ ਟੀਮ ਨੇ, ਜਿਹਦੇ ਵਿੱਚ SHO Goindwal ਸਾਹਿਬ ਤੇ ਨਾਲ AGTF ਦੀ ਟੀਮ ਨੇ ਇੱਕ ਜੁਆਇੰਟ ਆਪਰੇਸ਼ਨ ਵਿੱਚ ਇੱਕ ਟਿਪ ਆਫ ਤੇ ਕਾਰਵਾਈ ਕਰਦੇ ਹੋਏ ਇੱਕ ਸ਼ੱਕੀ ਮੋਟਰਸਾਈਕਲ ਨੂੰ ਫੋਲੋ ਅਪ ਕੀਤਾ ਤੇ ਉਹਨੂੰ ਕਾਰਨਰ ਕੀਤਾ, ਜਿਹਦੇ ਵਿੱਚ ਦੋਨੋਂ ਪਾਸੇ ਤੋਂ ਨਾਕਾਬੰਦੀ ਕੀਤੀ ਗਈ। ਜਦੋਂ ਮੋਟਰਸਾਈਕਲ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਪੁਲਿਸ ਟੀਮ ਤੇ ਫਾਇਰ ਓਪਨ ਕੀਤਾ। AGTF ਦੀ ਟੀਮ ਨਾਲ ਸੀਗੀ ਤੇ ਇਹਨਾਂ ਨੇ ਰਿਟੈਲੀਏਟ ਕੀਤਾ, ਜਿਹਦੇ ਵਿੱਚ ਇੱਕ ਬੰਦੇ ਦੇ ਪਹਿਲਾਂ ਗੋਡੇ ਦੇ ਨੇੜੇ ਗੋਲੀ ਲੱਗੀ ਹੈਗੀ। ਉਸ ਤੋਂ ਬਾਅਦ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਫੇਰ ਫਾਇਰ ਕੀਤੇ। ਇਹਦੇ ਵਿੱਚ ਵਾਪਸ ਪੁਲਿਸ ਵੱਲੋਂ ਰਿਟੈਲੀਏਟ ਕੀਤਾ ਗਿਆ, ਸੈਲਫ ਡਿਫੈਂਸ 'ਤੇ ਫਾਇਰ ਕੀਤਾ ਗਿਆ, ਜਿਹਦੇ ਵਿੱਚ ਦੂਜਾ ਬੰਦਾ ਵੀ ਇੰਜਰਡ ਹੋਇਆ ਤੇ ਦੋ ਲੋਕ ਇਹਦੇ ਵਿੱਚ ਰਾਉਂਡ ਅਪ ਕੀਤੇ ਗਏ ਨੇ। ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਹੈਗਾ ਕਿਉਂਕਿ ਇਹਨਾਂ ਨੂੰ ਬੁਲੇਟ ਇੰਜਰੀ ਸੀਗੀ। ਮੌਕੇ ਤੋਂ ਸਾਡੀ ਟੀਮ ਤੇ AGTF ਦੀ ਟੀਮ ਨੇ ਇਸ ਜੁਆਇੰਟ ਆਪਰੇਸ਼ਨ ਵਿੱਚ ਦੋ ਵੈਪਨ ਜਿਹੜੇ ਹੈਗੇ, ਉਹ ਤੁਸੀਂ ਦੇਖ ਸਕਦੇ ਹੋ, ਉਹ ਇੱਥੇ ਹੈਗੇ, ਜਿਨ੍ਹਾਂ ਨੂੰ ਸਾਡੀ FSL team ਆ ਕੇ ਰਿਕਵਰ ਕਰੇਗੀ। ਤੇ ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਇੱਥੇ ਬਰਾਮਦ ਹੋਇਆ ਹੈਗਾ। ਪੁਲਿਸ ਟੀਮ ਵੱਲੋਂ ਤੇ AGTF ਦੀ ਟੀਮ ਵੱਲੋਂ ਜੁਆਇੰਟ ਕਾਰਵਾਈ ਕਰਦੇ ਹੋਏ ਜਿਹੜੀ ਆ ਇਨਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰਾਂਗੇ। ਜਿਹੜਾ ਆ ਦੋ ਬੰਦੇ ਅਸੀਂ ਇੱਥੇ ਅੱਜ ਕ੍ਰਾਸ ਫਾਇਰਿੰਗ 'ਚ ਇੰਜਰਡ ਹੋਏ ਹੈਗੇ, ਇਹਨਾਂ ਵਿੱਚੋਂ ਇੱਕ ਬੰਦਾ ਸੁਖਪ੍ਰੀਤ ਸਿੰਘ ਹੈਗਾ, ਜਿਹੜਾ ਆਲਰੇਡੀ ਇਹ ਕੇਸ 'ਚ ਨੋਮੀਨੇਟਡ ਸੀਗਾ, ਜਿਹੜਾ ਫਤਿਹਾਬਾਦ ਦੇ ਖੇਤੀ ਸਟੋਰ ਤੇ ਫਾਇਰ ਕੀਤਾ ਗਿਆ ਸੀਗਾ ਇੱਕ ਗੈਂਗਸਟਰ ਵੱਲੋਂ ਐਕਸਟੋਰਸ਼ਨ ਦੀ ਡਿਮਾਂਡ ਤੇ ਬਾਅਦ, ਤੇ ਉਹਦੇ ਵਿੱਚ ਸਾਨੂੰ ਲੋੜੀਂਦਾ ਸੀਗਾ। ਇਸ ਦੇ ਨਾਲ ਨਾਲ ਜਿਹੜੇ ਮੇਨ ਸ਼ੂਟਰ ਦੋ ਹੋਰ ਸੀਗੇ, ਜਿਨ੍ਹਾਂ ਨੂੰ ਇਹਨੇ ਸਪੋਰਟ ਕੀਤਾ ਸੀਗਾ ਤੇ ਸਾਰਾ ਫੈਸਿਲਿਟੇਟ ਕੀਤਾ ਸੀਗਾ, ਵੈਪਨ ਸਪਲਾਈ ਕੀਤੇ ਸੀਗੇ, ਉਹ ਵੀ ਸਾਡੀ ਟੀਮ ਵੱਲੋਂ ਆਇਡੈਂਟੀਫਾਈ ਕੀਤੇ ਗਏ ਹਨ, ਜਿਨ੍ਹਾਂ ਤੇ ਸਾਡੀ ਟੀਮਸ ਲਗਾਤਾਰ ਨਜ਼ਰ ਰੱਖ ਰਹੀ ਹੈਗੀ। ਉਹ ਵੀ ਜਲਦ ਰਾਉਂਡ ਅਪ ਹੋਣਗੇ। ਤੇ ਇਸ ਤੋਂ ਇਲਾਵਾ ਜਿਹੜਾ ਦੂਜਾ ਬੰਦਾ ਲਵਪ੍ਰੀਤ ਰਾਉਂਡ ਅਪ ਕੀਤਾ, ਉਹਦੇ ਕੋਲੋਂ ਵੀ ਵੈਪਨ ਸੀਗਾ ਤੇ ਉਹਦੇ ਰੋਲ ਬਾਰੇ ਤੇ ਉਹਦੀ ਕ੍ਰਿਮੀਨਲ ਰਿਕਾਰਡ ਬਾਰੇ ਵੀ ਅਸੀਂ ਫਰਦਰ ਪੜਤਾਲ ਕਰਾਂਗੇ ਜਦੋਂ ਇੱਕ ਵਾਰ ਹਸਪੀਟਲ ਤੋਂ ਉਹਦਾ ਟ੍ਰੀਟਮੈਂਟ ਹੋ ਜਾਂਦਾ ਹੈਗਾ। ਜੀ, thank you.
Sir, ਇਹਨਾਂ ਨੇ ਕੋਈ ਹੋਰ ਵੀ ਮੁਕੱਦਮੇ ਦਰਜ ਹੈਗੇ ਪਹਿਲਾਂ ਕਿ ਨਹੀਂ ਹੈਗੇ?
ਉਹ ਜਿਹੜਾ ਲਵਪ੍ਰੀਤ ਹੈਗਾ, ਉਹ ਤਾਂ ਸਾਨੂੰ ਅਭੀ ਇਸੀ ਕੇਸ 'ਤੇ ਹੁਣ ਪਤਾ ਲੱਗਿਆ ਹੈਗਾ। ਜਿਹੜਾ ਦੂਸਰਾ ਹੈਗਾ ਸੁਖਪ੍ਰੀਤ, ਉਹ ਸਾਨੂੰ ਵਾਂਟਡ ਸੀਗਾ, ਜਿਹੜਾ ਫਤਿਹਾਬਾਦ ਖੇਤੀ ਸਟੋਰ ਤੇ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਸੀਗਾ। ਉਹਦੇ ਨਾਲ ਦੋ ਹੋਰ ਅਕਿਊਜ਼ ਆਇਡੈਂਟੀਫਾਈ ਕੀਤੇ ਸੀਗੇ ਅਸੀਂ। ਤੇ ਇਹਦੇ ਰਿਕਾਰਡ ਤੋਂ ਬਾਅਦ ਹੁਣ ਲਵਪ੍ਰੀਤ ਦੇ ਰਿਕਾਰਡ ਦੇ ਬਾਰੇ ਹੁਣ ਅਸੀਂ ਪੜਤਾਲ ਕਰਾਂਗੇ।
ਹਾਲ ਹੀ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕ/ਤ/ਲ ਹੁੰਦਾ ਹੈ, ਸ਼ਰੇਆਮ ਚੱਲਦੇ ਵਿਆਹ ਦੇ ਵਿੱਚ ਗੋਲੀਆਂ ਚੱਲੀਆਂ ਸਨ, ਤਾਂ ਇਸੇ ਦਰਮਿਆਨ ਉਹਨਾਂ ਬਦਮਾਸ਼ਾਂ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਫਤਿਹਾਬਾਦ ਦੇ ਨਜ਼ਦੀਕ tarantaran ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ। ਆਮੋ ਸਾਹਮਣੇ ਗੋਲੀਆਂ ਚੱਲਦੀਆਂ ਨੇ ਤੇ ਦੋ ਮੁਲਜ਼ਮ ਜ਼ਖਮੀ ਕਰ ਦਿੱਤੇ ਗਏ ਨੇ, ਜਿਨ੍ਹਾਂ ਦੀ ਪਛਾਣ ਸੁਖਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਵਜੋਂ ਹੋਈ ਹੈ। ਇਲਾਜ ਦੇ ਲਈ ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੋਵਾਂ ਦੇ ਕਬਜ਼ੇ ਦੇ ਵਿੱਚੋਂ ਮੋਟਰਸਾਈਕਲ ਤੇ ਪਿਸਤੌਲਾਂ ਬਰਾਮਦ ਹੋ ਚੁੱਕੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜਾ ਇੱਕ ਕੇਸ ਆਪਣਾ ਹੋਇਆ ਸੀਗਾ ਪਿੱਛੇ ਫਤਿਹਾਬਾਦ 'ਚ ਖੇਤੀ ਸਟੋਰ ਤੇ ਫਾਇਰਿੰਗ ਹੋਈ ਸੀਗੀ ਲੰਡਾ ਹਰੀਕੇ ਦੇ ਐਸੋਸੀਏਟ ਵੱਲੋਂ ਐਕਸਟੋਰਸ਼ਨ ਦੇ ਕੇਸ 'ਚ। ਉਹਦੇ ਵਿੱਚ ਸਾਡੀ ਟੀਮਸ ਕਾਫੀ ਟਾਈਮ ਤੋਂ ਕੰਮ ਕਰ ਰਹੀਆਂ ਸੀਗੀਆਂ, ਜਿਹਦੇ ਵਿੱਚ ਅਸੀਂ ਕਾਫੀ ਬੰਦੇ ਆਇਡੈਂਟੀਫਾਈ ਕੀਤੇ ਤੇ ਉਹਨਾਂ ਤੇ ਰੇਡ, ਸਰਚੇਸ ਜਾਂ ਨਾਕਾਬੰਦੀ ਚੱਲ ਰਹੀਆਂ ਸੀਗੀਆਂ। ਉਸੇ ਲੜੀ ਦੇ ਵਿੱਚ ਅੱਜ ਸਾਡੇ ਐਸਐਚਓ ਗੋਇੰਦਵਾਲ ਸਾਹਿਬ ਨੂੰ ਟਿਪ ਮਿਲੀ ਸੀਗੀ। ਇਹਨਾਂ ਨੇ ਨਾਕਾਬੰਦੀ ਕੀਤੀ ਇਧਰ ਦੇ ਏਰੀਆ 'ਚ ਤੇ ਦੋ ਸਸਪੈਕਟਡ ਪਰਸਨਸ ਦਾ ਮੂਵਮੈਂਟ ਸੀਗਾ। ਜਦੋਂ ਇਹਨਾਂ ਨੇ ਸਸਪੈਕਟਡ ਬੰਦੇ ਚੇਸ ਕੀਤੇ ਚੌਕੀ ਇੰਚਾਰਜ ਦੀ ਟੀਮ ਨੇ ਤੇ ਸਾਹਮਣੇ ਤੋਂ ਐਸਐਚਓ ਸਾਹਿਬ ਦੀ ਟੀਮ ਆਈ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਓਪਨ ਕੀਤਾ ਤੇ ਰਿਟੈਲੀਏਟ ਕਰਦੇ ਹੋਏ ਪੁਲਿਸ ਨੇ ਕ੍ਰਾਸ ਫਾਇਰ ਕੀਤਾ, ਜਿਹਦੇ ਵਿੱਚ ਜਿਹੜਾ ਇੱਕ ਮੁੰਡਾ ਹੈਗਾ ਉਹਦੇ ਪਾਉ ਦੇ ਔਰ ਗੋਡੇ ਤੇ ਫਾਇਰ ਲੱਗਿਆ ਹੈਗਾ ਤੇ ਫਿਰ ਜਿਹੜਾ ਹੈਗਾ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਫਿਰ ਫਾਇਰ ਕੀਤਾ, ਜਿਹਦੇ ਵਿੱਚ ਇੱਕ ਦੂਜੇ ਮੁੰਡੇ ਤੇ ਵੀ ਫਾਇਰ ਲੱਗਿਆ ਹੈਗਾ। ਮੌਕੇ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦੋ ਵੈਪਨ ਕ੍ਰਾਈਮ ਸੀਨ ਤੇ ਇੱਥੇ ਹੈਗੇ ਤੇ ਇਹਦੇ ਵਿੱਚ ਇੱਕ ਬੰਦਾ ਆਲਰੇਡੀ ਸੁਖਪ੍ਰੀਤ ਸਿੰਘ ਜਿਹੜਾ ਸੀਗਾ, ਉਹ ਫਤਿਹਾਬਾਦ ਫਾਇਰਿੰਗ ਕੇਸ 'ਚ ਅਸੀਂ ਨੋਮੀਨੇਟ ਕੀਤਾ ਹੋਇਆ ਹੈਗਾ ਤੇ ਦੂਜਾ ਬੰਦਾ ਜਿਹੜਾ ਹੈਗਾ ਉਹਦੇ ਬਾਰੇ ਅਸੀਂ ਐਗਜ਼ਾਮਿਨ ਕਰ ਰਹੇ ਹਾਂ। ਉਹ ਵੀ ਉਹਦਾ ਐਸੋਸੀਏਟ ਹੈਗਾ, ਜਿਹਦਾ ਨਾਲ ਜਾ ਰਿਹਾ ਹੈਗਾ ਤੇ ਮੇਬੀ ਕੋਈ ਕ੍ਰਾਈਮ ਕਮਿਟ ਕਰਨ ਜਾ ਰਹੇ ਹੋਣੇ ਜਾਂ ਇਹਨਾਂ ਦਾ ਮੂਵਮੈਂਟ ਜਾਂ ਐਸਕੇਪ ਕਰਨ ਕਿੱਥੇ ਜਾ ਰਹੇ ਹੋਣਗੇ ਤੇ ਉਹਦੇ ਲੜੀ ਦੇ ਵਿੱਚ ਹੀ ਜਿਹੜਾ ਹੈਗਾ ਸਾਡੀ ਟੀਮ ਨੇ ਆ ਕੀਤਾ ਹੈਗਾ। ਇਹਦੇ ਵਿੱਚ ਜਿਹੜੇ ਮੇਨ ਸ਼ੂਟਰ ਹੈਗੇ ਉਹ ਵੀ ਪਹਿਲਾਂ ਹੀ ਅਸੀਂ ਆਇਡੈਂਟੀਫਾਈ ਕੀਤੇ ਹੈਗੇ ਤੇ ਉਹਨਾਂ ਤੇ ਵੀ ਸਾਡਾ ਰੇਡਸ ਚੱਲ ਰਹੀਆਂ ਹੈਗੀਆਂ ਤੇ ਉਹ ਵੀ ਜਲਦ ਫੜੇ ਜਾਣਗੇ।
ਸਰ, ਵੈਪਨ ਸਰ ਕਿਹੜੇ ਕਿਹੜੇ ਜੀ?
ਸਰ, ਇਹਨਾਂ ਨੌਜਵਾਨਾਂ ਤੇ ਕੋਈ ਪਹਿਲਾਂ ਵੀ ਹੈਗਾ ਮੁਕੱਦਮਾ ਦਰਜ ਹੈਗਾ ਕੋਈ?
ਇਹਨਾਂ ਦਾ ਕ੍ਰਾਈਮ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕਰਾ ਰਹੇ ਹੈਗੇ ਸੀ।
ਸਰ, ਜਿਹੜੇ ਵੈਪਨ ਸਰ ਉਹ ਕਿਹੜੇ ਕਿਹੜੇ ਹੈਗੇ ਜੀ ਇਹਨਾਂ ਦੇ?
ਇਹ 'ਚ ਇੱਕ 30 ਬੋਰ ਦਾ ਹੈਗਾ, ਇੱਕ 32 ਬੋਰ ਦਾ ਵੈਪਨ ਹੈਗਾ।
ਸਰ, ਇਹ ਕਿੰਨੀ ਕਿੰਨੀ ਏਜ ਦੇ ਇਹ ਜਿਹੜੇ ਦੋਨੇ?
ਇਹਨਾਂ ਦੇ ਲਗਭਗ 22-23 ਸਾਲ ਦੋਨਾਂ ਦੀ ਏਜ ਹੈਗੀ ਇਹਨਾਂ ਦੀ। ਨਹੀਂ ਜੀ।
ਕਿੰਨੀ ਕੁ ਸਰ? ਔਰ ਕੰਮਕਾਰ ਕੋਈ ਇਹ ਕੀ ਪਤਾ ਲੱਗਾ ਕਰਦੇ?
ਉਹ ਤੋਂ ਹੁਣ ਹੋਇਆ ਹੈਗਾ, ਇਨਸੀਡੈਂਟ ਹੋਇਆ ਹੈਗਾ, ਉਸ ਤੋਂ ਬਾਅਦ ਹੁਣ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਰਸ਼ ਕੀਤਾ ਗਿਆ ਹੈਗਾ। ਫਰਦਰ ਟ੍ਰੀਟਮੈਂਟ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੀ ਡਿਟੇਲ ਪੁੱਛਤਾਛ ਕਰਕੇ ਫਿਰ ਤੁਹਾਨੂੰ ਅਪਡੇਟ ਕਰਦੇ ਹਾਂ।
ਸਰ, ਕਿੰਨੇ ਫਾਇਰ ਕੀਤੇ ਗਏ ਇਹਨਾਂ ਵੱਲੋਂ?
ਇਹਨਾਂ ਵੱਲੋਂ ਤਿੰਨ ਚਾਰ ਫਾਇਰ ਜਿਹੜੇ ਹੈਗੇ, ਚਾਰ ਰਾਉਂਡ ਇਹਨਾਂ ਨੇ ਫਾਇਰ ਕੀਤੇ ਹੈਗੇ ਤੇ ਉਹਦੇ ਵਿੱਚ ਇੱਕ ਜਿਵੇਂ ਤੁਸੀਂ ਦੇਖ ਰਹੇ ਹੋ ਉਧਰ।